Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਮਾਰੂ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਰਾਗ ਦੇ ਅੰਦਰ ਪੰਚਮ ਗੁਰਦੇਵ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਪਰਮ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪਾਇਆ ਜਾਂਦਾ ਹੈ, ਪ੍ਰਾਪਤ ਹੁੰਦਾ ਹੈ। ਚਰਨ ਕਮਲ ਹਿਰਦੈ ਨਿਤ ਧਾਰੀ, ਗੁਰ ਪੂਰਾ ਖਿਨ ਖਿਨ ਨਮਸਕਾਰੀ। ਹੇ ਭਾਈ, ਮੈਂ ਪੂਜਨੀਕ ਪਰਮੇਸ਼ਰ ਦੇ ਕਮਲ ਵਤ ਨਿਰਲੇਪ ਚਰਨਾਂ ਨੂੰ ਨਿਤਾ ਪ੍ਰਤ ਆਪਣੇ ਹਿਰਦੈ ਕਹੀਏ ਮਨ ਵਿੱਚ ਧਾਰਨ ਕਰਕੇ ਰੱਖਦਾ ਹਾਂ। ਪੂਰਨ ਗੁਰੂ ਸਾਹਿਬ ਜੀ ਨੂੰ ਛਿਨ ਛਿਨ ਕਾਲ ਵਿੱਚ ਨਮਸਕਾਰੀ ਬੰਦਨਾ ਕਰਦਾ ਹਾਂ। ਤਨ ਮਨ ਅਰਪ ਧਰੀ ਸਭ ਆਗੈ, ਜਗ ਮਹਿ ਨਾਮ ਸੁਹਾਵਣਾ। ਆਪਣੇ ਤਨ ਦਾ ਤਾਣ ਤੇ ਮਨ ਦਾ ਮਾਣ ਆਦਿ ਸਾਰਾ ਕੁਝ ਗੁਰਾਂ ਦੇ ਅੱਗੇ ਸਨਮੁਖ ਅਰਪਣ ਕਰਕੇ ਧਰ ਰੱਖ ਦੇਵਾਂ, ਕਿਉਂਕਿ ਗੁਰਾਂ ਤੋਂ ਨਾਮ ਦੀ ਦਾਤ ਪ੍ਰਾਪਤ ਹੁੰਦੀ ਹੈ ਅਤੇ ਜੱਗ ਸੰਸਾਰ ਵਿੱਚ ਨਾਮ ਕਰਕੇ ਹੀ ਜੀਵਨ ਸੁਹਾਵਣਾ ਸ਼ੋਭਨੀਕ ਹੁੰਦਾ ਹੈ। ਜਿਵੇਂ ਭਗਤ ਕਬੀਰ ਸਾਹਿਬ, ਨਾਮਦੇਵ ਸਾਹਿਬ, ਪ੍ਰਹਿਲਾਦ ਜੀ ਨੂੰ ਧਰੂ ਆਦਿ ਭਗਤਾਂ ਦੇ ਜੀਵਨ ਨਾਮ ਜਪਣ ਕਰਕੇ ਚਮਕ ਰਹੇ ਹਨ। ਸੋ ਠਾਕੁਰ ਕਿਉ ਮਨਹੁ ਵਿਸਾਰੇ, ਜੀਉ ਪਿੰਡ ਦੇ ਸਾਜ ਸਵਾਰੇ। ਹੇ ਭਾਈ, ਉਸ ਠਾਕੁਰ ਮਾਲਕ ਪ੍ਰਭੂ ਨੂੰ ਤੂੰ ਆਪਣੇ ਮਨੋ ਮਨ ਵਿੱਚੋਂ ਕਿਸ ਲਈ ਵਿਸਾਰੇ ਭੁਲਾਉਂਦਾ ਹੈ, ਜਿਹੜਾ ਪਰਮੇਸ਼ਰ ਹਿਰਦਾ ਸੂਖਮ ਸਰੀਰ ਜ਼ਿੰਦਗੀ ਅਤੇ ਪਿੰਡ ਅਸਥੂਲ ਸਰੀਰ ਦੇ ਕੇ ਉਸ ਨੂੰ ਸਿਰਜ ਕੇ ਅੰਗਾਂ ਪ੍ਰਤੰਗਾਂ ਦੁਆਰਾ ਸਵਾਰਨਾ ਕਰਦਾ ਹੈ। ਸਾਸ ਗਰਾਸ ਸਮਾਲੇ ਕਰਤਾ ਕੀਤਾ ਆਪਣਾ ਪਾਵਣਾ। ਫਿਰ ਉਹ ਕਰਤਾ ਪੁਰਖ ਸਾਹ ਲੈਂਦਿਆਂ ਤੇ ਗਿਰਾਸ ਗਰਾਹੀ ਖਾਂਦਿਆਂ ਵਾ ਸਾਸ ਗਿਰਾਸ ਆਉਂਦੇ ਜਾਂਦੇ ਹਰੇਕ ਸਵਾਸ ਵਿੱਚ ਤੈਨੂੰ ਸੰਭਾਲਣਾ ਕਰਦਾ ਹੈ ਅਤੇ ਸਭ ਨੂੰ ਦਾਤਾਂ ਦੇਣ ਵਾਲਾ ਕਰਮ ਫਲ ਪ੍ਰਦਾਤਾ ਹੈ ਤੇ ਜੀਵਾਂ ਨੇ ਆਪਣੇ ਕੀਤੇ ਹੋਏ ਕਰਮਾਂ ਅਨੁਸਾਰ ਫਲ ਪਾਵਣਾ ਕੀਏ ਪਾਉਣਾ ਕੀਤਾ ਹੈ। ਜਿਸ ਨੂੰ ਉਹ ਕਰਤਾ ਪੁਰਖ ਨੇ ਆਪਣਾ ਸੇਵਕ ਬਣਾਉਣਾ ਕੀਤਾ, ਉਹ ਹੀ ਕਰਤਾ ਪੁਰਖ ਨੂੰ ਪਾਉਣਾ ਕਰਦਾ ਹੈ। ਜਾ ਤੇ ਬਿਰਥਾ ਕੋਊ ਨਾਹੀ, ਆਠ ਪਹਿਰ ਹਰ ਰਖ ਮਨ ਮਾਹੀ। ਹੇ ਭਾਈ, ਜਿਸ ਪਰਮੇਸ਼ਰ ਦੇ ਦਰ ਤੋਂ ਕੋਈ ਵੀ ਬਿਰਥਾ ਵਿਅਰਥ ਖਾਲੀ ਨਹੀਂ ਜਾਂਦਾ, ਉਸ ਪਰਮੇਸ਼ਰ ਨੂੰ ਅੱਠੇ ਪਹਿਰ ਭਾਵ ਰਾਤ ਦਿਨ ਆਪਣੇ ਹਿਰਦੇ ਵਿੱਚ ਯਾਦ ਰੱਖਣਾ ਕਰ। ਸਾਧ ਸੰਗ ਭਜ ਅਚੁਤ ਸੁਆਮੀ, ਦਰਗਹਿ ਸੋਭਾ ਪਾਵਣਾ।
ਸਾਧ ਸੰਗਤ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਿੱਚ ਮਿਲ ਕਰਕੇ ਉਸ ਅਗੇੜ ਅਟਲ ਸੁਆਮੀ ਮਾਲਕ ਪ੍ਰਭੂ ਨੂੰ ਕਹਿੰਦੇ ਭਜ ਸਿਮਰਨਾ, ਤਦੋਂ ਸਿਮ ਪਰਮੇਸ਼ਰ ਦੀ ਸਤ ਸੱਚਖੰਡ ਰੂਪੀ ਦਰਗਾਹ ਦਰਗਾਹੇ ਨਿਆਂ ਸਭਾ ਵਿੱਚ ਸੋਭਾ ਵਡਿਆਈ ਪਾਉਣਾ ਕਰੇਗਾ। ਜੈਸਾ ਕਿ ਰੇਰੇ ਦਰਗਹਿ ਕਹੈ ਨ ਕੋਊ, ਆਓ ਬੈਠ ਆਦਰ ਸੁਭ ਦੇਊ। ਚਾਰ ਪਦਾਰਥ ਅਸ਼ਟ ਦਸਾ ਸਿੱਧ, ਨਾਮ ਨਿਧਾਨ ਸਹਿਜ ਸੁਖ ਨੌ ਨਿਧ। ਜੋ ਚਾਰ ਪਦਾਰਥ ਧਰਮ ਅਰਥ ਕਾਮ ਮੋਖ ਅਤੇ ਅਸ਼ਟ ਦਸ਼ਾ ਅਠਾਰਾਂ ਸਿੱਧੀਆਂ ਹਨ ਅਤੇ ਨੌ ਨਿਧੀਆਂ ਤੇ ਸਹਿ ਸ਼ਾਂਤ ਸਰੂਪ ਦੀ ਪ੍ਰਾਪਤੀ ਦਾ ਸੁਖ ਆਨੰਦ ਇਤਿਆਦਿ ਸਭ ਕੁਝ ਪਰਮੇਸ਼ਰ ਦੇ ਨਾਮ ਰੂਪੀ ਨਿਧਾਨ ਖਜ਼ਾਨੇ ਵਿੱਚੋਂ ਪ੍ਰਾਪਤ ਹੁੰਦਾ ਹੈ। ਸਰਬ ਕਲਿਆਣ ਜੇ ਮਨ ਮਹਿ ਚਾਹੈ, ਮਿਲ ਸਾਧੂ ਸੁਆਮੀ ਰਾਵਣਾ। ਹੇ ਭਾਈ, ਜੇਕਰ ਤੂੰ ਆਪਣੇ ਮਨ ਹਿਰਦੇ ਵਿੱਚ ਸਲੋਕ ਸਰੂਪ ਸਮੀਪ ਸਜੁਜ ਜੀਵਨ ਬਦੇ ਤੇ ਕੈਵਲ ਆਦਿ ਸਾਰੀਆਂ ਮੁਕਤੀਆਂ ਵਾ ਸਾਰੇ ਕਲਿਆਣ ਸੁੱਖ ਚਾਹੁੰਦਾ ਹੈ, ਤਾਂ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਿੱਚ ਮਿਲ ਕਰਕੇ ਸੁਆਮੀ ਮਾਲਕ ਪ੍ਰਭੂ ਦੇ ਜਸ ਨੂੰ ਰਾਵਣਾ ਉਚਾਰਣਾ ਕਰ। ਸਾਸਤ ਸਿਮਰਤ ਵੇਦ ਵਖਾਣੀ, ਜਨਮ ਪਦਾਰਥ ਜੀਤ ਪਰਾਣੀ। ਛੇ ਸ਼ਾਸਤਰ ਸਤਾਈ ਸਿਮਰਤੀਆਂ ਤੇ ਚਾਰੇ ਵੇਦ ਵੀ ਇਹੋ ਹੀ ਵਖਾਣੀ ਕਥਨ ਕਰਦੇ ਕਿ ਹੇ ਪ੍ਰਾਣਾ ਧਾਰੀ ਜੀਵ, ਤੂੰ ਆਪਣੇ ਮਨੁੱਖਾ ਜਨਮ ਰੂਪੀ ਪਦਾਰਥ ਨੂੰ ਜਿੱਤਣਾ ਕਰ। ਅਥਵਾ ਹੇ ਪ੍ਰਾਣੀ, ਜੇਕਰ ਤੂੰ ਨਾਮ ਸਿਮਰ ਕੇ ਆਪਣੇ ਮਨੁੱਖਾ ਜਨਮ ਨੂੰ ਜਿੱਤ ਲਵੇਂਗਾ ਨਾ, ਤਾਂ ਤੂੰ ਸਾਰੇ ਸ਼ਾਸਤਰਾਂ ਸਿਮਰਤੀਆਂ ਤੇ ਵੇਦਾਂ ਦੇ ਸਿਧਾਂਤ ਦਾ ਜਾਣੂ ਹੋ ਕੇ ਵਖਿਆਣ ਕਰਨ ਲੱਗ ਪਵੇਂਗਾ। ਕਾਮ ਕ੍ਰੋਧ ਨਿੰਦਾ ਪਰ ਹਰੀਐ, ਹਰ ਰਸਨਾ ਨਾਨਕ ਗਾਵਣਾ। ਕਾਮ ਵਿਕਾਰ ਦ੍ਰਿਸ਼ਟੀ, ਕ੍ਰੋਧ ਗੁੱਸਾ, ਨਿੰਦਾ ਅਪਜਸ ਵਾਲੇ ਸੁਭਾਅ ਨੂੰ ਪਰ ਹਰੀਐ ਤਿਆਗਣਾ ਕਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਆਪਣੀ ਰਸਨਾ ਜੀਭਾ ਹਰੀ ਪਰਮੇਸ਼ਰ ਦਾ ਜਸ ਗਾਉਣਾ ਕਰ। ਜਿਸ ਰੂਪ ਨ ਰੇਖਿਆ ਕੁਲ ਨਹੀਂ ਜਾਤੀ, ਪੂਰਨ ਪੂਰ ਰਹਿਆ ਦਿਨ ਰਾਤੀ। ਜਿਸ ਪ੍ਰਭੂ ਦਾ ਕੋਈ ਰੂਪ ਤੇ ਰੇਖਿਆ ਰੇਖਾ ਆਦਿ ਨਹੀਂ ਅਤੇ ਨਾ ਹੀ ਹਿੰਦੂ ਮੁਸਲਮਾਨ ਆਦਿ ਵਾਂਗੂ ਕੋਈ ਕੁਲ ਜਾਤੀ ਜਾਣੀ ਜਾਂਦੀ ਹੈ, ਉਹ ਦਿਨ ਰਾਤ ਸਭ ਥਾਵਾਂ ਵਿੱਚ ਪਰਿਪੂਰਨ ਹੋ ਰਿਹਾ ਹੈ ਵਾ ਪੂਰਨ ਪਰਮੇਸ਼ਰ ਸਭ ਥਾਵਾਂ ਵਿੱਚ ਪੂਰਨ ਵਿਆਪਕ ਹੈ। ਜੋ ਜੋ ਜਪੈ ਸੋਈ ਵਡਭਾਗੀ, ਬਹੁੜ ਨ ਜੋਨੀ ਪਾਵਣਾ।
ਐਸਾ ਨਿਸ਼ਚਾ ਕਰਕੇ ਜਿਹੜਾ ਜਿਹੜਾ ਪੁਰਖ ਵੀ ਉਸ ਪਰਮੇਸ਼ਰ ਦੇ ਨਾਮ ਨੂੰ ਜਪਦਾ ਹੈ, ਉਹ ਹੀ ਵੱਡੇ ਭਾਗਾਂ ਵਾਲਾ ਹੈ। ਬੌੜ ਕਹੀਏ ਫਿਰ ਉਸ ਨੂੰ ਜਮ ਜੂਨਾਂ ਵਿੱਚ ਨਹੀਂ ਪਾਉਂਦਾ, ਉਹ ਹੋਰਨਾਂ ਜੂਨਾਂ ਨੂੰ ਨਹੀਂ ਪਾਉਣਾ ਕਰਦਾ। ਜਿਸ ਨੂੰ ਬਿਸਰੈ ਪੁਰਖ ਵਿਧਾਤਾ, ਜਲਤਾ ਫਿਰੈ ਰਹੈ ਨਿਤ ਤਾਤਾ। ਜਿਸ ਮਨੁੱਖ ਨੂੰ ਪੂਰਨ ਫਲ ਬਰਦਾਤਾ ਪ੍ਰਭੂ ਵਿਸਰ ਜਾਂਦਾ, ਭੁੱਲ ਜਾਂਦਾ ਹੈ, ਪਾਤਸ਼ਾਹ ਫਰਮਾਉਂਦੇ ਉਹ ਕਾਮ ਕ੍ਰੋਧ ਆਦਿ ਵਿਕਾਰਾਂ ਵਿੱਚ ਸੜਦਾ ਫਿਰਦਾ ਹੈ ਅਤੇ ਨਿਤਾ ਪ੍ਰਤ ਹੀ ਈਰਖਾ ਕਰਕੇ ਤਾਤਾ ਤੱਤਾ ਤਪਦਾ ਹੀ ਰਹਿੰਦਾ ਹੈ। ਅਕਿਰਤ ਘਣੈ ਕੋ ਰਖੈ ਨ ਕੋਈ, ਨਰਕ ਘੋਰ ਮਹਿ ਪਾਵਣਾ। ਪਰਮੇਸ਼ਰ ਦੇ ਅਕਿਰਤ ਘਣੇ ਕੀਤੇ ਉਪਕਾਰ ਭੁਲਾਉਣ ਵਾਲੇ ਉਸ ਮਨੁੱਖ ਨੂੰ ਕੋਈ ਵੀ ਨਹੀਂ ਰੱਖਦਾ ਅਤੇ ਅੰਤ ਨੂੰ ਘੋਰ ਭਿਆਨਕ ਨਰਕਾਂ ਵਿੱਚ ਹੀ ਉਸ ਨੂੰ ਪਾਵਣਾ ਪਾਉਣਾ ਕਰੀਦਾ ਹੈ। ਜੀਉ ਪ੍ਰਾਣ ਤਨ ਧਨ ਜਿਨ ਸਾਜਿਆ, ਮਾਤ ਗਰਭ ਮਹਿ ਰਾਖ ਨਿਵਾਜਿਆ। ਹੇ ਭਾਈ, ਜਿਸ ਪਰਮੇਸ਼ਰ ਨੇ ਜੀਉ ਜ਼ਿੰਦਗੀ, ਪ੍ਰਾਣ ਸਵਾਸ, ਤਨ ਸਰੀਰ ਅਤੇ ਧਨ ਦੌਲਤ ਆਦਿ ਨੂੰ ਸਾਜਣਾ ਬਣਾਉਣਾ ਕੀਤਾ ਹੈ, ਫਿਰ ਮਾਂ ਦੇ ਗਰਭ ਪੇਟ ਵਿੱਚ ਵੀ ਰੱਖ ਕਰਕੇ ਤੈਨੂੰ ਨਿਵਾਜਿਆ ਵਡਿਆਉਣਾ ਕੀਤਾ ਹੈ। ਤਿਸ ਸਿਉ ਪ੍ਰੀਤ ਛਾਡ ਅਨਰਾਤਾ, ਕਾਹੂ ਸਿਰੈ ਨ ਲਾਵਣਾ। ਤੂੰ ਉਸ ਪਰਮੇਸ਼ਰ ਦੇ ਨਾਲੋਂ ਕਹਿੰਦੇ ਪ੍ਰੀਤ ਰੀਤੀ ਛੱਡ ਕਰਕੇ ਹੋਰਨਾਂ ਪਦਾਰਥਾਂ ਦੇ ਮੋਹ ਵਿੱਚ ਰੰਗਿਆ ਹੋਇਆ। ਇਸ ਮੋਹ ਨੇ ਤੈਨੂੰ ਕਾਹੂ ਕਿਸੇ ਵੀ ਟਿਕਾਣੇ ਕਿਨਾਰੇ ਨਹੀਂ ਲਾਉਣਾ, ਭਾਵ ਲੋਕ ਪਰਲੋਕ ਦੋਵੇਂ ਸਿਰੇ ਹੀ ਗੁਆ ਲਵੇਂਗਾ। ਇਸ ਲਈ ਇਉਂ ਬੇਨਤੀ ਕਰ। ਧਾਰ ਅਨੁਗ੍ਰਹ ਸੁਆਮੀ ਮੇਰੇ, ਘਟ ਘਟ ਵਸਹਿ ਸਭਨ ਸਭਨ ਕੈ ਨੇਰੇ। ਹੇ ਮੇਰੇ ਸੁਆਮੀ ਮਾਲਕ ਪ੍ਰਭੂ, ਤੂੰ ਮੇਰੇ ਉੱਪਰ ਆਪਣੀ ਅਨੁਗ੍ਰਹ ਕਿਰਪਾ ਧਾਰਨੀ ਕਰ। ਹੇ ਅੰਤਰਜਾਮੀ, ਤੂੰ ਘਟਾਂ ਘਟਾਂ ਸਰੀਰਾਂ ਸਰੀਰਾਂ ਵਿੱਚ ਵਸਦਾ ਹੋਇਆ ਸਾਰਿਆਂ ਦੇ ਨੇਰੇ ਕੋਲ ਰਹਿੰਦਾ ਹੈ। ਹਾਥ ਹਮਾਰੈ ਕਛੁਐ ਨਾਹੀ, ਜਿਸ ਜਣਾਏ ਤਿਸੈ ਜਣਾਵੜਾ। ਹੇ ਪ੍ਰਭੂ, ਸਾਡੇ ਹੱਥ ਵਿੱਚ ਤਾਂ ਕੁਝ ਵੀ ਨਹੀਂ ਹੈ। ਤੂੰ ਜਿਸ ਨੂੰ ਆਪਣਾ ਸਰੂਪ ਜਣਾਉਂਦਾ ਕਰਦਾ ਹੈ, ਉਸੇ ਨੂੰ ਗੁਰਾਂ ਦੁਆਰਾ ਆਪਣਾ ਸਰੂਪ ਜਣਾਵਣਾ ਜਣਾਉਣਾ ਕਰਦਾ ਹੈ। ਜਾ ਕੈ ਮਸਤਕ ਧੁਰ ਲਿਖ ਪਾਇਆ, ਤਿਸ ਹੀ ਪੁਰਖ ਨ ਵਿਆਪੈ ਮਾਇਆ। ਜਿਸ ਪੁਰਖ ਦੇ ਕਹਿੰਦੇ ਮੱਥੇ ਉੱਪਰ ਧੁਰੋਂ ਹੀ ਪਰਮੇਸ਼ਰ ਨੇ ਆਪਣੀ ਪ੍ਰਾਪਤੀ ਦਾ ਸ਼ੁਭ ਲੇਖ ਲਿਖ ਕਰਕੇ ਪਾਉਣਾ ਕੀਤਾ ਹੈ, ਉਸੇ ਪੁਰਖ ਨੂੰ ਮਾਇਆ ਨਹੀਂ ਵਿਆਪਦੀ। ਨਾਨਕ ਦਾਸ ਸਦਾ ਸਰਣਾਈ, ਦੂਸਰ ਲਵੈ ਨ ਲਾਵਣਾ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਦਾਸ ਸੇਵਕ ਸਦਾ ਹਮੇਸ਼ਾ ਪ੍ਰਭੂ ਦੀ ਸਰਣਾਈ ਸ਼ਰਨ ਵਿੱਚ ਪਿਆ ਰਹਿੰਦਾ। ਉਹ ਕਿਸੇ ਦੂਸਰੇ ਪ੍ਰਭੂ ਦੇ ਲਵੈ ਸਦਰਸ਼ ਨਹੀਂ ਲਾਉਣਾ ਕਰਦਾ। ਉਸ ਪੁਰਖ ਦੇ ਸਦਰਸ਼ ਕੋਈ ਨਹੀਂ ਲੱਗ ਸਕਦਾ। ਆਗਿਆ ਦੂਖ ਸੂਖ ਸਭ ਕੀਨੇ, ਅੰਮ੍ਰਿਤ ਨਾਮ ਬਿਰਲੇ ਹੀ ਚੀਨੇ। ਉਸ ਪ੍ਰਭੂ ਨੇ ਆਪਣੀਆਂ ਆਗਿਆ ਰਜ਼ਾ ਵਿੱਚ ਹੀ ਮੰਦ ਕਰਮੀਆਂ ਨੂੰ ਉਹਨਾਂ ਦੀ ਕਰਨੀ ਅਨੁਸਾਰ ਦੁੱਖ ਕਸ਼ਟ ਤੇ ਸ਼ੁਭ ਕਰਮੀਆਂ ਨੂੰ ਸੁਖ ਆਦਿ ਸਾਰੇ ਪਦਾਰਥ ਦੇਣਾ ਕੀਤੇ ਹਨ। ਪਰਮੇਸ਼ਰ ਦੇ ਅੰਮ੍ਰਿਤ ਮ੍ਰਿਤੂ ਤੋਂ ਰਹਿਤ ਕਰਨ ਵਾਲੇ ਨਾਮ ਨੂੰ ਜਪਣਾ ਕੋਈ ਟਾਵੇਂ ਟਾਵੇਂ ਹੀ ਚੀਨੇ ਜਾਣਦੇ ਹਨ। ਤਾ ਕੀ ਕੀਮਤ ਕਹਿਣ ਨ ਜਾਈ, ਜਤ ਕਤ ਉਹੀ ਸਮਾਵਣਾ। ਪਾਤਸ਼ਾਹ ਫਰਮਾਉਂਦੇ ਆ ਕਿ ਉਸ ਪ੍ਰਭੂ ਦੀ ਕੀਮਤ ਕਥਨ ਨਹੀਂ ਕੀਤੀ ਜਾ ਸਕਦੀ। ਸਾਰੇ ਬ੍ਰਹਿਮੰਡ ਵਿੱਚ ਜਤ ਕਤ ਜਿੱਥੇ ਕਿਤੇ ਵੀ ਉਹ ਪ੍ਰਭੂ ਨੇ ਹੀ ਸਮਾਉਣਾ ਕੀਤਾ, ਭਾਵ ਸਭ ਥਾਈਂ ਵਿਆਪਕ ਹੈ। ਸੋਈ ਭਗਤ ਸੋਈ ਵਡ ਦਾਤਾ, ਸੋਈ ਪੂਰਨ ਪੁਰਖ ਬਿਧਾਤਾ। ਹੇ ਪ੍ਰਭੂ, ਸੋਈ ਉਹ ਹੀ ਤੇਰਾ ਭਗਤ ਸੇਵਕ ਹੈ, ਸੋਈ ਉਹ ਹੀ ਵੱਡ ਵੱਡਾ ਦਾਤਾ ਦਾਨੀ ਹੈ। ਹੇ ਵਿਧਾਤਾ, ਕਰਮਾਂ ਅਨੁਸਾਰ ਫਲ ਵਰਦਾਤੇ ਪਰਮੇਸ਼ਰ ਉਹ ਹੀ ਪੂਰਨ ਪੁਰਖ ਹੈ। ਬਾਲ ਸਹਾਈ ਸੋਈ ਤੇਰਾ, ਜੋ ਤੇਰੈ ਮਨ ਭਾਵਣਾ। ਹੇ ਬਾਲ, ਬਾਲਕ ਅਵਸਥਾ 'ਚ ਵੀ ਸਹਾਈ ਸਹਾਇਕ ਹੋਣ ਵਾਲੇ ਪ੍ਰਭੂ, ਉਹ ਹੀ ਤੇਰਾ ਦਾਸ ਹੈ ਵਾ ਉਹ ਹੀ ਬਾਲ ਬਚਪਨ ਤੋਂ ਤੇਰਾ ਸਹਾਇਕ ਮਿੱਤਰ ਭਗਤ ਹੈ, ਜਿਹੜਾ ਤੇਰੇ ਮਨ ਹਿਰਦੇ ਵਿੱਚ ਭਾਵਨਾ ਪਾ ਜਾਂਦਾ ਹੈ। ਮਿਰਤ ਦੂਖ ਸੂਖ ਲਿਖ ਪਾਏ, ਤਿਲ ਨਹੀਂ ਬਧੈ ਘਟੈ ਨਾ ਘਟਾਏ। ਜੀਵਾਂ ਦਾ ਮੌਤ ਦਾ ਸਮਾਂ, ਦੁੱਖ ਤੇ ਸੁੱਖ ਨੂੰ ਤੂੰ ਆਪ ਹੀ ਉਹਨਾਂ ਦੀ ਪਰਾਲਬਧ ਅਨੁਸਾਰ ਲਿਖ ਕਰਕੇ ਪਾਉਣਾ ਕੀਤੇ ਹਨ। ਜੋ ਦੁੱਖ ਸੁੱਖ ਕਿਸੇ ਦੁਆਰਾ ਤਿਲ ਮਾਤਰ ਵੀ ਵੱਧਦੇ ਨਹੀਂ ਅਤੇ ਕਿਸੇ ਦੇ ਘਟਾਇਆ ਹੋਇਆਂ ਘਟਦੇ ਨਹੀਂ। ਸੋਈ ਹੋਏ ਜੇ ਕਰਤੇ ਭਾਵੈ, ਕਹਿ ਕੈ ਆਪ ਮੰਝਾਵਣਾ। ਗੁਰਮੁਖਾਂ ਦਾ ਐਸਾ ਨਿਸ਼ਚਾ ਹੈ ਕਿ ਉਹ ਕੁਝ ਹੀ ਸੰਸਾਰ ਵਿੱਚ ਹੁੰਦਾ ਜਿਹੜਾ ਕੁਝ ਕਰਤਾ ਪੁਰਖ ਨੂੰ ਪਾਉਂਦਾ ਹੈ। ਜਿਹੜਾ ਇਉਂ ਕਹਿਣਾ ਹੈ ਕਿ ਸਾਨੂੰ ਕਰਤਾ ਪੁਰਖ ਨੇ ਦੁੱਖ ਜਾਂ ਸੁੱਖ ਦਿੱਤੇ, ਇਹ ਆਖ ਕਰਕੇ ਆਪਣੇ ਆਪ ਨੂੰ ਹੀ ਵੰਜਾਵਣਾ ਖੁਆਰ ਕਰਨਾ ਹੁੰਦਾ ਹੈ। ਅੰਧ ਕੂਪ ਤੇ ਸੇਈ ਕਾਢੇ, ਜਨਮ ਜਨਮ ਕੇ ਟੂਟੇ ਗਾਂਢੇ। ਕਹਿੰਦੇ ਇਸ ਭਰਮ ਦੇ ਹਨੇਰੇ ਵਾਲੇ ਸੰਸਾਰ ਰੂਪੀ ਅੰਨੇ ਖੂਹ ਤੋਂ ਉਹ ਬੰਦੇ ਹੀ ਕਰਤਾ ਪੁਰਖ ਨੇ ਕੱਢਣਾ ਕੀਤੇ ਆ। ਉਹਨਾਂ ਪੁਰਖਾਂ ਦੇ ਜਨਮਾਂ ਜਨਮਾਤਰਾਂ ਦੇ ਆਪਣੇ ਨਾਲੋਂ ਟੁੱਟੇ ਹੋਏ ਮਨ ਆਪਣੇ ਨਾਮ ਵਿੱਚ ਲਾ ਕੇ, ਆਪਣੀ ਲਿਵ ਵਿੱਚ ਲਾ ਕੇ ਗੰਢ ਜੋੜ ਲੈਂਦਾ ਹੈ।
ਕਿਰਪਾ ਧਾਰ ਰੱਖੇ ਕਰ ਆਪਣੇ, ਮਿਲ ਸਾਧੂ ਗੋਬਿੰਦ ਧਿਆਵਣਾ। ਜਿਨ੍ਹਾਂ ਉੱਪਰ ਪ੍ਰਭੂ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਨ ਕਰਕੇ ਆਪ ਦੇ ਦਾਸ ਬਣਾ ਕੇ ਰੱਖਦਾ ਹੈ, ਉਹ ਸਾਧੂ ਸ੍ਰੇਸ਼ਟ ਮਹਾਤਮਾ ਜਨਾਂ ਨਾਲ ਮਿਲ ਕਰਕੇ ਗੋਬਿੰਦ ਪਰਮੇਸ਼ਰ ਦੇ ਜਸ ਨਾਮ ਨੂੰ ਧਿਆਉਣਾ ਕਰਦੇ, ਸਿਮਰਨਾ ਕਰਦੇ ਹਨ। ਤੇਰੀ ਕੀਮਤ ਕਹਿਣ ਨ ਜਾਈ, ਅਚਰਜ ਰੂਪ ਵੱਡੀ ਵਡਿਆਈ। ਹੇ ਪ੍ਰਭੂ, ਤੇਰੀ ਸਮੱਗਰ ਮਹਿਮਾ ਰੂਪ ਕੀਮਤ ਕਿਸੇ ਕੋਲੋਂ ਵੀ ਕਹੀ ਨਹੀਂ ਜਾ ਸਕਦੀ। ਤੇਰਾ ਜਿਹੜਾ ਅਚਰਜ ਅਚਰਜ ਹੀ ਰੂਪ ਸਰੂਪ ਹੈ ਅਤੇ ਬਹੁਤ ਵੱਡੀ ਵਡਿਆਈ ਮਹਿਮਾ ਹੈ। ਭਗਤ ਦਾਨ ਮੰਗੈ ਜਨ ਤੇਰਾ, ਨਾਨਕ ਬਲ ਬਲ ਜਾਵਣਾ। ਹੇ ਪ੍ਰਭੂ, ਮੈਂ ਤੇਰਾ ਜਨ ਦਾਸ ਤੇਰੇ ਕੋਲ ਤੇਰੀ ਭਗਤੀ ਦਾ ਦਾਨ ਮੰਗਦਾ ਹਾਂ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੈਂ ਤੇਰੇ ਉੱਪਰੋਂ ਮਨ ਬਾਣੀ ਸਰੀਰ ਕਰਕੇ ਬਲ ਬਲ ਕਹੀਏ ਬਲਹਾਰ ਕੁਰਬਾਨ ਜਾਣਾ ਕਰਦਾ ਹਾਂ। ਸੋ ਸਾਧ ਸੰਗਤ ਜੀ, ਇੱਥੋਂ ਤੱਕ ਜੋ ਸ਼ਬਦਾਂ ਦਾ ਵੇਰਵਾ ਆਇਆ ਹੈ, ਜੋ ਆਪ ਜੀ ਪੰਦਰਾਂ ਅੰਕ ਲੱਗਾ ਦਰਸ਼ਨ ਕਰ ਰਹੇ ਹੋ ਬਾਣੀ ਦੇ ਰਾਹੀਂ, ਇਹ ਸ਼ਬਦ ਦੀਆਂ ਪੌੜੀਆਂ ਹਨ ਪੰਦਰਾਂ। ਜੋ ਇੱਕ ਅੰਕ ਲੱਗਾ ਹੈ, ਇਸ ਦਾ ਭਾਵ ਹੈ ਕਿ ਜਿਹੜਾ ਇਹ ਪੰਦਰਾਂ ਪੌੜੀਆਂ ਵਾਲਾ ਪੰਜਵੇਂ ਪਾਤਸ਼ਾਹ ਜੀ ਦਾ ਇੱਕ ਹੀ ਸ਼ਬਦ ਹੈ, ਜੋ ਚੌਦਾਂ ਅੰਕ ਆਪ ਜੀ ਦਰਸ਼ਨ ਕਰ ਰਹੇ ਹੋ। ਇਸ ਤੋਂ ਭਾਵ ਹੈ ਪੰਜਵੇਂ ਪਾਤਸ਼ਾਹ ਜੀ ਦੇ ਸੋਲ੍ਹੇ ਸ਼ਬਦਾਂ ਦਾ ਜੋੜ ਹੈ। ਸੋ ਪਹਿਲੇ ਪਾਤਸ਼ਾਹ ਜੀ ਦੇ ਹੁਣ ਤੱਕ ਸੋਲ੍ਹੇ ਜਿਹੜੇ ਬਾਈ ਆਏ ਹਨ, ਤੀਸਰੇ ਪਾਤਸ਼ਾਹ ਜੀ ਦੇ ਸੋਲ੍ਹੇ ਚੌਵੀ ਆਏ ਹਨ, ਚੌਥੇ ਪਾਤਸ਼ਾਹ ਜੀ ਦੇ ਸੋਲ੍ਹੇ ਦੋ ਆਏ ਹਨ, ਪੰਜਵੇਂ ਪਾਤਸ਼ਾਹ ਜੀ ਦੇ ਸੋਲ੍ਹੇ ਚੌਦਾਂ ਆਏ ਹਨ, ਜਿਨ੍ਹਾਂ ਦਾ ਕੁੱਲ ਜੋੜ ਬਾਹਠ ਬਣਦਾ ਹੈ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।